ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਰਹੇਗਾ ਜੀ ਪਿਓਰ ਨੈਚੁਰਲ ਕਰੇਪ ਦਾ ਸੂਟ ਰਹੇਗਾ, ਬਹੁਤ ਸੋਹਣਾ ਪ੍ਰਿੰਟ ਰਹੇਗਾ, ਵਿਦ ਉਸ ਦੇ ਉੱਪਰ ਐਮਬੋਡਰੀ ਕੀਤੀ ਹੋਈ ਮਿਲੇਗੀ। ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਆਪਾਂ ਲੈ ਕੇ ਜੀ ਹੈਵੀ ਦੁਪੱਟੇ ਨਾਲ ਹੋਣਗੇ ਇਹਨਾਂ ਦੇ। ਔਰਗੈਂਜ਼ਾ ਪ੍ਰਿੰਟਡ ਸ਼ਰਟ ਹੋਏਗੀ, ਉਪਾੜਾ ਦੀ ਬਾਟਮ ਹੋਏਗੀ, ਨਾਲ ਹੋਏਗਾ ਚਨੌਨ ਦਾ ਦੁਪੱਟਾ, ਘੇਰੇ ਤੇ ਵਰਕ ਰਹੇਗਾ। ਜਿਹੜਾ ਦੁਪੱਟਾ ਉਸ ਦੇ ਉੱਪਰ ਵੀ ਲੈਸ ਦਾ ਪ੍ਰੋਪਰ ਕੰਮ ਕੀਤਾ ਹੋਇਆ ਮਿਲੇਗਾ। ਇਹ ਵੀ ਰਹੇਗਾ ਜੀ ਔਰਗੈਂਜ਼ਾ ਸ਼ਰਟ ਹੋਏਗੀ, ਉਪਾੜਾ ਸਲਵਾਰ ਹੋਏਗੀ, ਚਨੌਨ ਦਾ ਦੁਪੱਟਾ ਹੋਏਗਾ। ਇਹ ਜਿਹੜਾ ਸੂਟ ਰਹੇਗਾ, ਸ਼ਰਟ ਰਹੇਗੀ ਔਰਗੈਂਜ਼ਾ ਦੀ, ਬਹੁਤ ਸੋਹਣਾ ਪ੍ਰਿੰਟ ਰਹੇਗਾ, ਵਰਕ ਰਹੇਗਾ, ਉਪਾੜਾ ਦੀ ਬਾਟਮ, ਚਨੌਨ ਦਾ ਦੁਪੱਟਾ ਹੋਏਗਾ। ਜਿਹੜੇ ਇਹ ਸੂਟ ਰਹਿਣਗੇ, ਸ਼ਰਟ ਮਿਲੇਗੀ ਔਰਗੈਂਜ਼ਾ ਦੀ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਘੇਰੇ ਤੇ ਵਰਕ ਰਹੇਗਾ, ਉਪਾੜਾ ਦੀ ਬਾਟਮ, ਔਰਗੈਂਜ਼ਾ ਦਾ ਪ੍ਰਿੰਟਡ ਦੁਪੱਟਾ ਹੋਏਗਾ, ਵਰਕ ਕੀਤਾ ਹੋਇਆ ਮਿਲੇਗਾ। ਇਹ ਰਹਿਣਗੇ ਜੀ ਵੈਲਵਟ ਡਿਜੀਟਲ ਪ੍ਰਿੰਟ ਸੂਟ ਹੋਏਗਾ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਅਗਲੇ ਜਿਹੜੇ ਸੂਟ ਰਹਿਣਗੇ, ਇਹ ਤੁਹਾਨੂੰ ਮਿਲੇਗਾ ਜੀ ਨੈਚੁਰਲ ਕਰੇਪ ਦਾ ਸੂਟ ਮਿਲੇਗਾ। ਇਸ ਦੇ ਉੱਪਰ ਬਹੁਤ ਸੋਹਣਾ ਪ੍ਰਿੰਟ ਰਹੇਗਾ, ਐਮਬੋਡਰੀ ਰਹੇਗੀ। ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਜਿਹੜਾ ਵੀ ਸੂਟ ਪਸੰਦ ਹੁੰਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹਨਾਂ ਵਿੱਚ ਵੀ ਕਲਰ ਆਪਸ਼ਨ ਬਹੁਤ ਹੀ ਪਿਆਰੇ ਨੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਅਗਲੇ ਜਿਹੜੇ ਸੂਟ ਰਹਿਣਗੇ, ਪਸ਼ਮੀਨਾ ਦਾ ਸੂਟ ਰਹੇਗਾ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਵਿਦ ਐਮਬੋਡਰੀ ਰਹੇਗੀ, ਪਲੇਨ ਬਾਟਮ ਹੋਏਗੀ, ਨਾਲ ਹੋਏਗਾ ਸਟਾਲ ਹੋਏਗਾ, ਉਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ। ਇਹ ਜਿਹੜੇ ਸੂਟ ਰਹਿਣਗੇ, ਇਹ ਵੀ ਤੁਹਾਨੂੰ ਮਿਲੇਗਾ ਪਸ਼ਮੀਨੇ ਦਾ ਸੂਟ ਮਿਲੇਗਾ, 5 ਮੀਟਰ ਦੀ ਕੱਟ ਰਹੇਗੀ, ਘੇਰੇ ਤੇ ਵਰਕ ਰਹੇਗਾ, ਬਹੁਤ ਸੋਹਣੀ ਐਮਬੋਡਰੀ ਰਹੇਗੀ। ਇਹਨਾਂ ਸੂਟਾਂ ਦੀ ਬੁਰ ਬਿਲਕੁਲ ਵੀ ਨਹੀਂ ਆਏਗੀ, ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।